ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ 'ਤੇ Mehak Punjab Di, ਮੇਰੇ ਚੈਨਲ 'ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਘਰ ਵਿੱਚ ਠੀਕ ਠਾਕ ਹਾਂ ਅਤੇ ਤੁਸੀਂ ਤੁਹਾਨੂੰ ਵੀ ਵਾਹਿਗੁਰੂ ਜੀ ਚੜ੍ਹਦੀਆਂ ਕਲਾਂ 'ਚ ਰੱਖਣ, ਤੰਦਰੁਸਤੀ ਦੇਣ ਅਤੇ ਖੁਸ਼ੀਆਂ ਦੇਣ। ਵਾਹਿਗੁਰੂ ਮੇਰੀ ਤਾਂ ਇਹੀ ਅਰਦਾਸ ਹੈ ਜੀ, ਸਾਰੇ ਘਰਾਂ 'ਚ ਵਾਹਿਗੁਰੂ ਤੰਦਰੁਸਤੀ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੇਣ। ਅਤੇ ਮੈਨੂੰ ਮੈਂ ਪਹਿਲਾਂ ਵੀ ਜੀ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਸੀਗੀ ਵੀ ਜਿਹੜੀ ਪੰਜਾਬ ਵੱਲੋਂ ਪਹਿਲ ਸਕੀਮ ਯੋਜਨਾ ਇਹ ਚੱਲ ਰਹੀ ਆ ਪੰਜਾਬ ਸਰਕਾਰ ਵੱਲੋਂ, ਅਤੇ ਪਹਿਲਾਂ ਇਹ ਸੰਗਰੂਰ ਜ਼ਿਲ੍ਹੇ 'ਚ ਆਈ ਸੀਗੀ ਜੀ, ਮੈਂ ਉਹਨਾਂ ਨਾਲ ਦੇਖੀ ਸੀਗੀ, ਅਤੇ ਉਹ ਤੋਂ ਬਾਅਦ ਫਿਰ ਜਲੰਧਰ ਜ਼ਿਲ੍ਹੇ 'ਚ ਚੱਲ ਰਹੀ ਸੀ। ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਵੀ ਜਦੋਂ ਆਪਣੇ ਕੋਲ ਆ ਜੂਗੀ ਉਹ ਵੀਡੀਓ, ਆਪਣੇ ਆਪਣੇ ਸਮਰਾਲੇ ਏਰੀਏ 'ਚ, ਲੁਧਿਆਣੇ ਜ਼ਿਲ੍ਹੇ 'ਚ ਆ ਜੂਗੀ, ਵੀ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ। ਅਤੇ ਆਪਣੇ ਇਹ ਹੁਣ ਲੁਧਿਆਣੇ ਜ਼ਿਲ੍ਹੇ 'ਚ ਸਮਰਾਲੇ ਚੱਲ ਰਹੀਆਂ ਨੇ ਜੀ, ਪਿੰਡਾਂ 'ਚ ਇਹ ਚੱਲ ਰਹੀ ਆ ਸਕੀਮ। ਅਤੇ ਆਪਾਂ ਨੇ ਇਹ ਸਕੀਮ ਆ ਹੁੰਦੀ ਆ ਵੀ ਜਿਵੇਂ ਦਸ ਜਣਿਆਂ ਨੇ ਤੁਸੀਂ ਗਰੁੱਪ ਬਣਾਉਣਾ, ਜਿਹੜੀਆਂ ਮੇਰੀਆਂ ਭੈਣਾਂ ਨੂੰ ਸਿਲਾਈ ਕਰਨੀ ਆਉਂਦੀ ਆ, ਉਹ ਮੇਰੀਆਂ ਭੈਣਾਂ ਦਸ ਜਣਿਆਂ ਨੇ ਗਰੁੱਪ ਬਣਾਉਣਾ, ਦਸ ਜਣੇ ਲੇਡੀਜ਼ ਇਕੱਠੀਆਂ ਹੋ ਕੇ ਤੁਸੀਂ ਗਰੁੱਪ ਬਣਾਉਣਾ। ਤੁਸੀਂ ਆਪਣੇ ਬੀਡੀਓ ਦਫ਼ਤਰ ਜਾ ਕੇ ਉੱਥੇ ਚੰਗੀ ਤਰ੍ਹਾਂ ਜਾਣਕਾਰੀ ਲੈ ਸਕਦੇ ਹੋ। ਉਹਨਾਂ ਦੇ ਜਿਹੜੀ ਪਹਿਲ ਸਕੀਮ ਯੋਜਨਾ ਵਾਲਿਆਂ ਦੇ ਗਰੁੱਪ ਮੈਂਬਰ ਬੈਠੇ ਨੇ ਜੀ ਉੱਥੇ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ। ਅਤੇ ਇਹਦੇ ਵਿੱਚ ਤੁਸੀਂ ਜਿਵੇਂ ਪਹਿਲਾਂ ਉਹ ਜਦੋਂ ਆਪਣਾ ਫਾਰਮ ਭਰਾਉਣਗੇ, ਤੁਹਾਨੂੰ ਜਿਵੇਂ ਦੋ ਤੁਹਾਡੀਆਂ ਫੋਟੋਆਂ ਲੱਗਣਗੀਆਂ ਅਤੇ ਇੱਕ ਪੈਨ ਕਾਰਡ ਲੱਗੂਗਾ ਤੁਹਾਡਾ ਅਤੇ ਆਧਾਰ ਕਾਰਡ ਲੱਗੂਗਾ ਅਤੇ ਇੱਕ ਬੈਂਕ ਕਾਪੀ ਨਾਲ ਲੱਗਾ ਲੱਗੂਗੀ। ਅਤੇ ਉਹਦੇ ਵਿੱਚੋਂ ਤਿੰਨ ਜਾਣੇ, ਤਿੰਨ ਮੈਂਬਰ ਤੁਹਾਡੇ, ਇੱਕ ਪ੍ਰਧਾਨ ਬਣੂਗਾ, ਇੱਕ ਸਕੱਤਰ ਬਣੂਗਾ, ਇੱਕ ਖਜ਼ਾਨਚੀ ਬਣੂਗਾ। ਅਤੇ ਇਹ ਮੂਹਰੇ ਤਿੰਨ ਮੈਂਬਰ ਤੁਹਾਡੇ ਮੇਨ ਬਣਨਗੇ ਜੀ। ਤੁਸੀਂ ਦਸ ਜਣਿਆਂ ਦਾ ਗਰੁੱਪ ਬਣਾਉਣਾ ਅਤੇ ਅਤੇ ਤੁਹਾਨੂੰ ਇਹ ਲੋ ਸਰਕਾਰ ਲੋਨ ਵੀ ਦਿੰਦੀ ਹੈ ਜੀ, ਬਿਨਾਂ ਵਿਆਜ ਤੋਂ ਲੋਨ ਵੀ ਦੇਣਗੇ ਤੁਹਾਨੂੰ। ਪਹਿਲਾਂ ਇਹ ਜਿਹੜੇ ਲੋਨ ਦੇਣਗੇ, ਜਿਹੜਾ ਮੂਹਰੇ ਤੁਹਾਡੇ ਪ੍ਰਧਾਨ ਬਣਿਆ ਹੋਊਗਾ, ਸਕੱਤਰ ਬਣਿਆ ਹੋਊਗਾ, ਖਜ਼ਾਨਚੀ ਬਣਿਆ ਹੋਊਗਾ, ਉਹਨਾਂ ਦੇ ਸਾਈਨ ਹੋਣਗੇ ਅਤੇ ਉਹਨਾਂ ਦੇ ਸਾਈਨਾਂ ਨਾਲ ਤੁਹਾਨੂੰ ਅੱਗੇ ਸਰਕਾਰ ਲੋਨ ਦੇਊਗੀ। ਅਤੇ ਤੁਸੀਂ ਲੋਨ ਇਹ ਪਹਿਲਾਂ ਆਪਾਂ ਤੀਹ ਹਜ਼ਾਰ ਦਾ ਦਿੰਦੇ ਨੇ ਜੀ, ਅਤੇ ਜਦੋਂ ਆਪਾਂ ਐਨ ਸਹੀ ਉਹਨਾਂ ਨੂੰ ਕਿਸ਼ਤਾਂ ਮੋੜਾਂਗੇ ਅਤੇ ਉਹ ਤੋਂ ਬਾਅਦ ਫਿਰ ਪੰਜਾਹ ਹਜ਼ਾਰ ਦਾ ਦੇਣਗੇ ਜੀ। ਉਹ ਤੋਂ ਬਾਅਦ ਤੁਹਾਨੂੰ ਡੇਢ ਲੱਖ ਦਾ ਇਹ ਵਿਆਜ ਦੇਊਗੀ ਸਰਕਾਰ। ਬਿਨਾਂ ਵਿਆਜ ਤੋਂ ਸਰਕਾਰ ਆਪਣੀ ਲੇਡੀਜ਼ ਵਾਸਤੇ ਸਕੀਮ ਆ ਜੀ। ਅਤੇ ਨਾਲ ਜਿਹੜੀ ਆਪਾਂ ਨੂੰ ਆਪਾਂ ਨੂੰ ਜਿਹੜੇ ਕੱਪੜੇ ਸਿਲਾਈ, ਜਿਹੜੀਆਂ ਭੈਣਾਂ ਕੱਪੜੇ ਸਿਲਾਈ ਕਰਨਾ ਚਾਹੁੰਦੀਆਂ ਨੇ, ਅਤੇ ਜਿਵੇਂ ਆਪਾਂ ਨੂੰ ਉਹਨਾਂ ਵਿੱਚੋਂ ਸਰਕਾਰ ਵੱਲੋਂ ਆਪਣੇ ਸਰਕਾਰੀ ਸਕੂਲ ਦੀਆਂ ਡਰੈਸਾਂ ਅਤੇ ਮੁੰਡਿਆਂ ਦੀਆਂ ਸ਼ਰਟਾਂ ਅਤੇ ਕੁੜੀਆਂ ਦੀਆਂ ਸਲਵਾਰ ਸੂਟ ਅਤੇ ਪੂਰਾ, ਅਤੇ ਉਹ ਕਟਿੰਗ ਕਰਕੇ ਦਿੰਦੀ ਹੈ ਸਾਰਾ, ਰੀਲ ਬੁਕਰਮ ਸਾਰਾ ਕੁਛ ਸਰਕਾਰ ਦਾ ਅਤੇ ਕਟਿੰਗ ਵੀ ਉਹਨਾਂ ਦੀ ਕੀਤੀ ਕਰਾਈ। ਤੁਸੀਂ ਆਪਣੇ ਆਰਾਮ ਨਾਲ ਤੁਹਾਨੂੰ ਕੰਮ ਮਿਲੂਗਾ ਘਰ ਬੈਠਿਆਂ ਨੂੰ, ਅਤੇ ਤੁਸੀਂ ਆਰਾਮ ਨਾਲ ਤੁਸੀਂ ਆਪਣੇ ਘਰੇ ਬੈਠ ਕੇ ਕੰਮ ਕਰਨਾ। ਤੁਸੀਂ ਰੋਜ਼ ਦਸ ਪੰਦਰਾਂ ਪੀਸ ਕੱਢ ਸਕਦੇ ਹੋ ਜੀ, ਰੋਜ਼ ਤੁਸੀਂ ਪੰਜ ਛੇ ਸੌ ਰੁਪਈਆ ਰੋਜ਼ ਦਾ ਬਣਾ ਸਕਦੇ ਹੋ। ਤੁਸੀਂ ਤੁਹਾਡਾ ਪੰਦਰਾਂ ਵੀਹ ਹਜ਼ਾਰ ਰੁਪਈਆ ਮਹੀਨੇ ਮਹੀਨੇ ਦਾ ਤੁਸੀਂ ਆਰਾਮ ਨਾਲ ਘਰ ਬੈਠ ਕੇ ਭੈਣਾਂ ਬਣਾ ਸਕਦੀਆਂ ਨੇ, ਜਿਹੜੀਆਂ ਭੈਣਾਂ ਕੰਮ ਕਰਨਾ ਚਾਹੁੰਦੀਆਂ ਨੇ।
ਜਿਨ੍ਹਾਂ ਨੂੰ ਥੋੜ੍ਹਾ ਬਹੁਤਾ ਵੀ ਕੰਮ ਆਉਂਦਾ, ਮਾੜਾ ਮੋਟਾ ਸੱਤ ਅੱਠ ਦਿਨ ਦੀ ਟ੍ਰੇਨਿੰਗ ਵੀ ਦਿੰਦੇ ਨੇ। ਜੇ ਕਿਸੇ ਨੇ ਮਾੜਾ ਮੋਟਾ ਮਾੜਾ ਮੋਟਾ ਸਿੱਖਣਾ ਤਾਂ ਸਰਕਾਰ ਵੱਲੋਂ ਉਹਨਾਂ ਦੇ ਮੈਂਬਰ ਤੁਹਾਨੂੰ ਟ੍ਰੇਨਿੰਗ ਵੀ ਦੇਣਗੇ। ਅਤੇ ਬਿਲਕੁਲ ਸੌਖਾ ਕੰਮ ਆ। ਜਿਵੇਂ ਹੁਣ ਆਪਾਂ ਘਰਾਂ ਪਿੰਡਾਂ 'ਚ ਸਿਲਾਈ ਕਰਦੇ ਹਾਂ ਜੀ, ਜਦੋਂ ਲੇਡੀਜ਼ ਆਪਾਂ ਪਹਿਲਾਂ ਤਾਂ ਪਿੰਡਾਂ ਦੀਆਂ ਭੈਣਾਂ ਪਹਿਲਾਂ ਸਿਲਾਈ ਨਹੀਂ ਦੇ ਕੇ ਜਾਂਦੀਆਂ ਟਾਈਮ ਸਿਰ ਤੁਹਾਨੂੰ। ਮੈਂ ਬਹੁਤ ਮੇਰੀ ਵੀ ਬੁਟੀਕ ਆ ਜੀ ਅਤੇ ਮੇਰੀ ਤਾਂ ਸ਼ਹਿਰ 'ਚ ਆ, ਅਤੇ ਪਿੰਡਾਂ 'ਚ ਮੈਂ ਮੈਂ ਜਿੰਨੀਆਂ ਮੇਰੀਆਂ ਭੈਣਾਂ ਆਉਂਦੀਆਂ ਨੇ, ਲੇਡੀਜ਼ ਕੰਮ ਕਰਦੀਆਂ ਨੇ ਪਿੰਡਾਂ 'ਚ, ਕਹਿੰਦੀਆਂ ਸਾਨੂੰ ਤਾਂ ਪਿੰਡਾਂ 'ਚ ਸਾਨੂੰ ਤਾਂ ਟਾਈਮ 'ਤੇ ਪੈਸੇ ਨਹੀਂ ਦੇ ਕੇ ਜਾਂਦੀਆਂ, ਪੰਜ ਪੰਜ ਛੇ ਛੇ ਮਹੀਨੇ ਸੂਟ ਸਮਾ ਲੈਂਦੀਆਂ ਨੇ ਅਤੇ ਛੇ ਛੇ ਮਹੀਨੇ ਪੈਸੇ ਨਹੀਂ ਦੇ ਕੇ ਜਾਂਦੀਆਂ। ਤੁਹਾਨੂੰ ਪਤਾ ਹੀ ਹਰੇਕ ਬੰਦਾ ਮਿਹਨਤ ਕਰਦਾ, ਹਰੇਕ ਬੰਦਾ ਆਪਣੇ ਬੱਚਿਆਂ ਬੱਚਿਆਂ ਵਾਸਤੇ ਮਿਹਨਤ ਕਰਦਾ, ਖਰਚੇ ਵਾਸਤੇ ਮਿਹਨਤ ਕਰਦਾ ਜੀ, ਅਤੇ ਟਾਈਮ ਨਾਲ ਪੈਸੇ ਨਾ ਮਿਲਣ ਫਿਰ ਹੁੰਦਾ ਹੀ ਆ ਜੀ, ਹਰ ਇੱਕ ਬੰਦੇ ਨੂੰ ਪੈਸੇ ਦੀ ਅੱਜ ਕੱਲ੍ਹ ਲੋੜ ਆ। ਅਤੇ ਜਦੋਂ ਤੁਸੀਂ ਕੰਮ ਕਿਸੇ ਕਦੇ ਇਹ ਨਹੀਂ ਹੈਗੀ ਵੀ ਇੱਥੋਂ ਭੈਣਾਂ ਦਾ ਲੋਟ ਨਹੀਂ ਆਇਆ ਅਤੇ ਇੱਥੋਂ ਪਲੇਟਾਂ ਨਹੀਂ ਲੋਟ ਆਈਆਂ, ਮੇਰੀ ਸਲਵਾਰ ਨਹੀਂ ਲੋਟ ਆਈ, ਕੋਈ ਇਹੋ ਜਿਹਾ ਵੀ ਕੰਮ ਨਹੀਂ ਹੈਗਾ। ਤੁਸੀਂ ਮੌਜਾਂ ਨਾਲ ਕੱਟੇ ਕਟਾਏ ਤੁਹਾਨੂੰ ਪੀਸ ਆਉਣਗੇ, ਰੀਲ ਬੁਕਰਮ ਸਾਰਾ ਕੁਛ ਤੁਹਾਨੂੰ ਉੱਧਰੋਂ ਮਿਲੂਗਾ, ਸਿਰਫ ਆਪਾਂ ਨੇ ਸਿਲਾਈਆਂ ਲਾਉਣੀਆਂ ਨੇ, ਹੈ ਨਾ। ਕਿ ਆਪਾਂ ਦੇਖੀਏ ਵੀ ਆਪਣੇ ਸਰਕਾਰੀ ਸਕੂਲ ਦੀਆਂ ਕਿੰਨੀਆਂ ਕੁ ਵਰਦੀਆਂ ਹੌਲੀਆਂ ਸਲਵਾਰਾਂ ਹੁੰਦੀਆਂ ਨੇ, ਕੋਈ ਬਹੁਤੀ ਕਿਸੇ ਦੇ ਉਹ ਸਿੱਧੇ ਆਪਣਾ ਸਕਰੋਲ ਪਾਉਣੇ ਨੇ, ਵਧੀਆ ਬਸ ਮੂਹਰੀਆਂ ਬਣਾਉਣੀਆਂ ਨੇ, ਮੂਹਰੇ ਜਿਵੇਂ ਹੁਣ ਸ਼ਰਟਾਂ ਸ਼ਰਟਾਂ ਜੋੜਨੀਆਂ ਨੇ ਸਿੱਧੀਆਂ ਸਿਲਾ, ਕੋਈ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ ਨਾ, ਕੋਈ ਫਿਟਿੰਗ ਨਹੀਂ, ਕੋਈ ਸਿੱਧੀਆਂ ਬੱਚਿਆਂ ਦੀਆਂ ਪਤਾ ਹੀ ਆਪਣੇ ਸਕੂਲ ਵਾਲੇ ਬੱਚਿਆਂ ਦੀ ਕਿੱਦਾਂ ਦੀਆਂ ਵਰਦੀਆਂ ਹੁੰਦੀਆਂ, ਸਿੱਧੀਆਂ ਸਿਰਫ ਸਿੱਧੀਆਂ ਸਲਾ ਪਲੇਟ ਸਿਲਾਈਆਂ ਹੁੰਦੀਆਂ ਨੇ। ਅਤੇ ਜਿਹੜੀਆਂ ਸ਼ਰਟਾਂ ਨੇ ਕੋਈ ਕਾ ਮੁੰਡਿਆਂ ਦੀਆਂ ਜਿਹੜੀਆਂ ਸ਼ਰਟਾਂ ਨੇ ਕੋਈ ਕਾਜ ਨਹੀਂ ਕਰਨਾ, ਕੋਈ ਬਟਨ ਨਹੀਂ ਲਾਉਣਾ। ਜਿਹੜੇ ਕਫ ਔਰ ਕਾਲਰ ਨੇ ਉਹ ਵੀ ਬਣੇ ਬਣਾਏ ਦਿੰਦੇ ਨੇ ਜੀ, ਕ ਬਣੇ ਬਣਾਏ, ਅਤੇ ਉਹ ਸਿਰਫ ਨਾਲ ਜੋੜਨੇ ਨੇ ਤੁਸੀਂ। ਬਹੁਤ ਸੌਖਾ ਭੈਣ ਕੰਮ ਆ, ਤੁਸੀਂ ਆਪਣੇ ਘਰਾਂ 'ਚ ਆਰਾਮ ਨਾਲ ਆਪਣੇ ਘਰਾਂ 'ਚ ਬੈਠ ਕੇ ਕੰਮ ਕਰ ਸਕਦੇ। ਜਿੰਨਾ ਤੁਸੀਂ ਕੰਮ ਕਰ ਲਓਗੇ, ਜਿੰਨੇ ਦਿਨ ਦੇ ਤੁਹਾਨੂੰ ਉੱਥੇ ਹਫ਼ਤੇ ਬਾਅਦ ਜਿਹੜੇ ਪੈਸੇ ਆਉਣਗੇ ਤੁਹਾਡੇ ਅਕਾਊਂਟ 'ਚ ਆ ਜਾਣੇ ਨੇ ਪੈਸੇ ਆਰਾਮ ਨਾਲ। ਬਹੁਤ ਵਧੀਆ ਆਮਦਨ ਦਾ ਸਾਧਨ ਆ ਜੀ ਇਹ, ਸਾਰੀਆਂ ਭੈਣਾਂ ਇਹ ਕੰਮ ਕਰ ਸਕਦੀਆਂ ਨੇ। ਅਤੇ ਇਹ ਸਰ ਇਹ ਪਿੰਡਾਂ ਵਾਸਤੇ ਆ ਜੀ ਸਕੀਮ, ਸ਼ਹਿਰਾਂ 'ਚ ਨਹੀਂ ਆਈ ਅਤੇ ਪਿੰਡਾਂ ਦੀਆਂ ਭੈਣਾਂ ਵਾਸਤੇ ਆ। ਅਤੇ ਪਿੰਡਾਂ ਦੀਆਂ ਭੈਣਾਂ ਨੂੰ ਲੋਨ ਵੀ ਦਿੰਦੇ ਨੇ। ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਕੰਮ ਕਰਨਾ ਚਾਹੁੰਦੀਆਂ ਨੇ ਕਰ ਸਕਦੀਆਂ ਨੇ ਜੀ, ਆਪਣੀ ਆਮਦਨ ਦਾ 'ਚ ਵਾਧਾ ਕਰ ਸਕਦੀਆਂ ਨੇ। ਅਤੇ ਬਹੁਤ ਵਧੀਆ ਕੰਮ ਆ ਜੀ। ਇੱਧਰ ਉੱਧਰ ਦੀਆਂ ਗੱਲਾਂ ਮਾਰਨ ਨਾਲੋਂ ਤੁਸੀਂ ਆਪਣਾ ਕੰਮ ਮੁਕਾਓ ਆਪਣੇ, ਤੁਸੀਂ ਦਸ ਪੀਸ ਪੰਦਰਾਂ ਪੀਸ ਆਰਾਮ ਨਾਲ ਤੁਸੀਂ ਸ਼ਾਮ ਤੱਕ ਕੱਢ ਸਕਦੇ ਹੋ ਜੀ। ਅਤੇ ਆਰਾਮ ਨਾਲ ਤੁਸੀਂ ਤੁਹਾਡਾ ਪੰਜ ਛੇ ਸੌ ਰੁਪਇਆ ਰੋਜ਼ ਦਾ ਬਣਦਾ, ਪੰਦਰਾਂ ਵੀਹ ਹਜ਼ਾਰ ਤੁਸੀਂ ਮਹੀਨਾ ਕਮਾ ਸਕਦੇ ਹੋ ਬੈਠ ਕੇ। ਤੁਸੀਂ ਇਸ ਸਕੀਮ ਦਾ ਜ਼ਰੂਰ ਲਾਭ ਲਓ ਮੇਰੀਆਂ ਭੈਣਾਂ, ਕਿ ਜਿੰਨੀ ਕੁ ਮੈਨੂੰ ਜਾਣਕਾਰੀ ਮਿਲਦੀ ਹੈ ਜੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਜੇ ਕੋਈ ਹੋਰ ਸਕੀਮ ਵੀ ਆਉਂਦੀ ਆ ਮੈਂ ਤੁਹਾਡੇ ਨਾਲ ਜ਼ਰੂਰ ਵੀਡੀਓ ਰਾਹੀਂ ਸ਼ੇਅਰ ਕਰੂੰਗੀ ਮੇਰੀਆਂ ਭੈਣਾਂ ਨੂੰ, ਕਿਉਂਕਿ ਹਰ ਇੱਕ ਭੈਣ ਵੀਡੀਓ ਆਪਣੇ ਹਰ ਇੱਕ ਭੈਣ ਆਪਣੀ ਇਸ ਸਕੀਮ ਦਾ ਲਾਹਾ ਲੈ ਸਕਣ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਅਤੇ ਅੱਜ ਕੱਲ੍ਹ ਖਰਚੇ ਹਰ ਇੱਕ ਹਰ ਇੱਕ ਦੇ ਉਨੀ ਆਮਦਨਾਂ ਜੀ, ਇੰਨੇ ਖਰਚੇ ਨੇ, ਤਾਂ ਕਿ ਹਰ ਇੱਕ ਭੈਣ ਆਪਣੇ ਪਰਿਵਾਰ ਨਾਲ ਰਲ ਕੇ ਆਪਣੇ ਪਰਿਵਾਰ ਆਪਣੇ ਬੱਚਿਆਂ ਨੂੰ ਪਾਲਣ ਅਤੇ ਆਪਣੇ ਕੰਮ ਕਰੋ ਅਤੇ ਆਪਣੇ ਪਰਿਵਾਰ ਪਾਲੋ ਜੀ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਜੇ ਤੁਸੀਂ ਕੋਈ ਹੋਰ ਜਾਣਕਾਰੀ ਵੀ ਲੈਣੀ ਵੀ ਆ, ਬਾਕੀ ਤਾਂ ਤੁਸੀਂ ਪਹਿਲਾਂ ਆਪਣੇ ਸਿੱਧਾ ਵੀਡੀਓ ਦਫ਼ਤਰ ਜਾਓ, ਉੱਥੇ ਸਾਰੀ ਤੁਹਾਨੂੰ ਜਾਣਕਾਰੀ ਦੇਣਗੇ। ਅਤੇ ਤੁਸੀਂ ਮੈਨੂੰ ਵੀ ਪੁੱਛ ਸਕਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਸੀਂ ਫੋਨ 'ਤੇ ਪੁੱਛ ਸਕਦੇ ਹੋ ਜੀ। ਜਿੰਨੀ ਕੁ ਮੈਨੂੰ ਜਾਣਕਾਰੀ ਹੋਊਗੀ ਮੈਂ ਤੁਹਾਨੂੰ ਜ਼ਰੂਰ ਦੱਸੂਗੀ ਮੇਰੀਆਂ ਭੈਣਾਂ ਨੂੰ।
ਕਿ ਇਹ ਤੁਸੀਂ ਆਪਣੇ ਦਾ ਕਈ ਪਿੰਡਾਂ 'ਚ ਹੁਣ ਜਿਵੇਂ ਹਰਿਓਂ ਜੀ, ਹਰਿਓਂ ਪਿੰਡ 'ਚ ਗਰੁੱਪ ਚੱਲ ਰਹੇ ਨੇ ਅਤੇ ਭਰਥਲੇ ਚੱਲ ਰਹੇ ਨੇ ਕਈ ਕਈ ਇੱਥੇ ਸੰਗਤਪੁਰੇ ਸੰਗਤਪੁਰੇ ਪਿੰਡ 'ਚ ਚੱਲ ਰਹੀ ਹੈ ਜੀ ਸਕੀਮ। ਬਹੁਤ ਪਿੰਡਾਂ 'ਚ ਚੱਲ ਪਈ ਜੀ, ਗਰੁੱਪ ਬਣੇ ਹੋਏ ਨੇ, ਕਿਸੇ ਪਿੰਡ ਦੋ ਗਰੁੱਪ ਬਣੇ ਹੋਏ ਨੇ, ਚਾਰ ਗਰੁੱਪ ਬਣੇ, ਛੇ ਗਰੁੱਪ ਬਣੇ। ਜਿੰਨੇ ਗਰੁੱਪ ਜ਼ਿਆਦਾ ਚਲਾਓਗੇ, ਉਨਾ ਤੁਹਾਨੂੰ ਕੰਮ ਤੁਹਾਡੇ ਪਿੰਡ 'ਚ ਜ਼ਿਆਦਾ ਆਊਗਾ। ਅਤੇ ਜਿਵੇਂ ਹੋਰ ਸਕੀਮਾਂ ਵੀ ਨੇ ਜੀ, ਵੀ ਜਿਵੇਂ ਅਚਾਰ ਪਾਉਣਾ ਭੈਣਾਂ ਨੇ, ਅਚਾਰ ਦੀ ਸਕੀਮ, ਹੋਰ ਵੀ ਤੁਹਾਨੂੰ ਤੁਹਾਨੂੰ ਸਾਰੀ ਜਾਣਕਾਰੀ ਵੀਡੀਓ ਦਫ਼ਤਰ 'ਚ ਮਿਲ ਜੂਗੀ, ਜਾ ਕੇ ਤੁਸੀਂ ਪਤਾ ਕਰ ਸਕਦੇ ਹੋ, ਆਪ ਪਤਾ ਕਰ ਸਕਦੇ ਹੋ ਜੀ ਭੈਣਾਂ। ਅਤੇ ਜੇ ਕੋਈ ਹੋਰ ਵੀ ਮੈਨੂੰ ਪਤਾ ਲੱਗਦੀ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜੀ, ਵੀ ਆਪਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਵੀ ਸਕੀਮ ਆਉਂਦੀ ਆ ਕੋਈ ਆਮਦਨ ਦੇ ਸਾਧਨ ਵਾਸਤੇ, ਭੈਣਾਂ ਵਾਸਤੇ, ਕੰਮ ਕਰਨ ਵਾਸਤੇ, ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੂੰਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਚੈ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਅੱਗੇ ਅੱਗੇ ਭੈਣਾਂ ਨੂੰ ਇਹ ਵੀਡੀਓ ਸ਼ੇਅਰ ਵੀ ਕਰਿਓ, ਜਿਹੜੀਆਂ ਮੇਰੀਆਂ ਭੈਣਾਂ ਤੁਸੀਂ ਦੇਖ ਵੀ ਸਕਣ ਅਤੇ ਆਪਣੀ ਸਕੀਮ ਦਾ ਲਾਹਾ ਲੈ ਸਕਣ। ਤੁਸੀਂ ਇੱਕ ਦੂਜੀ ਭੈਣਾਂ ਨੂੰ ਜਿਹੜੀਆਂ ਕੰਮ ਕਰਨੇ ਚਾਹੁੰਦੇ ਨੇ, ਵੀਡੀਓ ਸ਼ੇਅਰ ਕਰਿਓ ਅਤੇ ਉਹਨਾਂ ਨੂੰ ਦੱਸਿਓ ਤੁਸੀਂ ਆਪਣੇ ਗਰੁੱਪ ਬਣਾਓ ਪਿੰਡਾਂ 'ਚ। ਅਤੇ ਬਹੁਤ ਵਧੀਆ ਸਾਧਨ ਆ ਜੀ ਆਪਣੇ ਘਰੇ ਬੈਠ ਕੇ ਕੰਮ ਕਰਨ ਦਾ। ਤੁਸੀਂ ਆਪਣੀ ਇਸ ਸਕੀਮ ਦਾ ਜ਼ਰੂਰ ਲਾਹਾ ਲਓ ਜੀ ਅਤੇ ਅੱਗੇ ਅੱਗੇ ਹੋਰ ਸਕੀਮਾਂ ਵੀ ਆਉਂਦੀਆਂ ਰਹਿੰਦੀਆਂ ਨੇ ਸਰਕਾਰ ਵੱਲੋਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜੀ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਵਧੀਆ ਲੱਗੇ ਅਤੇ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਦੇਖਿਓ ਜੀ ਅਤੇ ਵੀਡੀਓ ਦੇਖਣ ਲਈ ਧੰਨਵਾਦ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।